ਪਠਾਣਾਂ ਦੇ ਇਤਿਹਾਸ ਦੇ ਵਿੱਚ ਭਾਈ ਇੱਕ ਉਹਨਾਂ ਦਾ ਸੂਰਮਾ ਹੈ, ਉਹਨਾਂ ਦਾ ਜਰਨੈਲ ਹੈ। ਪਠਾਣ ਉਹਨੂੰ ਆਪਣਾ ਜਰਨੈਲ ਕਹਿੰਦੇ, ਜਿਹਦਾ ਨਾਮ ਹੋਇਆ ਹੈ nadir shah. ਉਸ nadir shah ਨੇ ਭਾਈ ਜਦੋਂ ਹਿੰਦੁਸਤਾਨ ਉੱਤੇ ਹੱਲਾ ਕੀਤਾ ਹੈ ਤੇ ਇੱਕ ਸਾਲ ਉਹ ਦਿੱਲੀ ਬੈਠਾ ਰਿਹਾ। ਦਿੱਲੀ ਨੂੰ ਉਹਨੇ ਖੂਬ ਲੁੱਟਿਆ। ਜਦੋਂ ਦਿੱਲੀ ਨੂੰ ਲੁੱਟ ਕੇ ਜਦੋਂ ਆਪਣੇ ਦੇਸ਼ ਉਹ ਖੁਰਾਸਾਨ ਜਾਣ ਲੱਗਾ, ਅਫਗਾਨਿਸਤਾਨ ਵੱਲ, ਤੇ ਉਹਨੇ ਭਾਈ ਹਿੰਦੁਸਤਾਨ ਦਾ ਸਾਰਾ ਖਜ਼ਾਨਾ ਵੀ ਲੁੱਟਿਆ ਤੇ ਹਿੰਦੁਸਤਾਨ ਦੀ 22,000 ਲੜਕੀਆਂ ਨੂੰ ਲੁੱਟ ਕੇ ਉਹਨਾਂ ਨੂੰ ਅਲਫ ਨੰਗਾ ਕੀਤਾ ਉਹਨੇ ਤੇ ਗੱਡਿਆਂ ਉੱਤੇ ਲੱਦਿਆ ਤੇ ਫਿਰ ਉਹਨੇ ਗਜਨੀ ਦੀ ਮੰਡੀ ਉਹ ਲੜਕੀਆਂ ਜਾ ਕੇ ਵੇਚਣੀਆਂ ਸਨ। ਉਹਨਾਂ ਦੀ 22,000 ਗਿਣਤੀ ਹੋਈ ਹੈ। ਤੇ ਜਦ ਉਹਨਾਂ 22,000 ਬੀਬੀਆਂ ਦੀਆਂ ਪੁਕਾਰਾਂ ਜੰਗਲਾਂ 'ਚ ਬੈਠੇ, ਮਾਰੂਥਲਾਂ 'ਚ ਬੈਠੇ ਗੁਰੂ ਕੇ ਖਾਲਸਾ ਪੰਥ ਦੇ ਕੰਨੀਂ ਪਈਆਂ, ਉਹਨਾਂ ਬੀਬੀਆਂ ਦੀ ਪੁਕਾਰਾਂ ਜਦੋਂ ਖਾਲਸੇ ਨੇ ਸੁਣੀਆਂ ਤੇ ਭਾਈ ਉਹ ਸਿੰਘ ਉਹ ਬੀਬੀਆਂ ਨੂੰ ਬਚਾਉਣ ਦੇ ਲਈ ਮਾਰੂਥਲਾਂ 'ਚੋਂ ਨਿਕਲ ਗਏ, ਜੰਗਲਾਂ 'ਚੋਂ ਨਿਕਲ ਕੇ ਉਹਨਾਂ ਨੇ ਭਾਈ ਉਹ ਲੜਕੀਆਂ ਨੂੰ ਛੁਡਾ ਲਿਆ ਨਾਦਰ ਦੀ ਕੈਦ ਵਿੱਚੋਂ। ਤੇ ਜਿਤਨਾ ਵੀ ਭਾਈ ਸਾਰਾ ਤਰਦਾ ਤਰਦਾ ਗੱਫਾ ਸੀ, ਉਹ ਹਿੰਦੁਸਤਾਨ ਦਾ ਜਿਹੜਾ ਖਜ਼ਾਨਾ ਸੀ, ਉਹ ਖਾਲਸਾ ਲੁੱਟ ਕੇ ਭਾਈ ਜੰਗਲਾਂ ਵੱਲ ਲੈ ਜਾਂਦਾ ਹੈ। ਜਦੋਂ ਨਾਦਰ ਨੂੰ ਖਬਰ ਮਿਲੀ ਹੈ ਇਸ ਗੱਲ ਦੀ ਕਿ ਪੰਜਾਬ ਦੇ ਵਿੱਚ ਮਾਝੇ ਦੇ ਇਲਾਕੇ ਦੇ ਵਿੱਚ ਭਾਈ ਮੈਨੂੰ ਲੁੱਟ ਲਿਆ ਹੈ, ਉਹ ਜਾਂਦਾ ਹੈ ਜਕਰੀਆ ਖਾਨ ਦੇ ਕੋਲ ਲਾਹੌਰ। ਜਕਰੀਆ ਖਾਨ ਦੇ ਅੱਗੇ ਪੇਸ਼ ਹੋਇਆ, ਕਹਿੰਦਾ ਮੈਨੂੰ ਦੱਸ ਦੇ ਮੈਨੂੰ ਲੁੱਟਣ ਵਾਲੇ ਕੌਣ ਹਨ, ਜਿਹਨੇ ਮੈਨੂੰ ਲੁੱਟਿਆ ਹੈ ਉਹਦਾ ਮੈਨੂੰ ਪਿੰਡ ਦੱਸ ਦੇ, ਉਹਦਾ ਸ਼ਹਿਰ ਟਿਕਾਣਾ ਦੱਸ ਦੇ, ਮੈਨੂੰ ਉਹ ਦੱਸ ਦੇ ਕਿਹੜੇ ਧਰਮ ਦੇ ਹਨ, ਕਿਹੜੇ ਗੋਤ ਦੇ ਹਨ, ਮੈਂ ਉਹਨਾਂ ਦੇ ਮੁਲਕ ਦੀ ਸੁਆਹ ਵੀ ਉਡਾ ਦੇਊਂਗਾ, ਮੈਨੂੰ ਉਹਨਾਂ ਨੂੰ ਪਤਾ ਦੇ ਦੇ। ਤੇ ਭਾਈ ਉਸ ਖਾਲਸੇ ਦੇ ਬਾਰੇ ਜਕਰੀਆ ਖਾਂ ਕਹਿੰਦਾ ਹੈ। ਇਹ ਜਕਰੀਆ ਖਾਂ ਉਹੀ ਸੀ ਜਿਹਨੇ ਇਹ ਕਾਨੂੰਨ ਪਾਸ ਕੀਤਾ ਸੀ ਕਿ ਨਾਨਕ ਪ੍ਰਸਤਾਂ ਬਬਗਿੰਦ ਬਕਤਲ ਰਸਾਨਾ। ਜਿੱਥੇ ਨਾਨਕ ਨੂੰ ਮੰਨਣ ਵਾਲਾ ਸਿੱਖ ਮਿਲਦਾ ਹੈ, ਜਿੱਥੇ ਗੁਰੂ ਕਲਗੀਧਰ ਮਹਾਰਾਜ ਜੀ ਦਾ ਸਿੱਖ ਮਿਲਦਾ ਹੈ, ਜਿੱਥੇ ਸਿੱਖ ਸਰਦਾਰ ਮਿਲਦੇ ਹਨ, ਉਹਨਾਂ ਨੂੰ ਮਾਰ ਦਿੱਤਾ ਜਾਵੇ। ਜਿਹਦੇ ਸਿਰ ਉੱਤੇ ਕੇਸ ਹੈ, ਦਾੜ੍ਹਾ ਹੈ, ਅੰਮ੍ਰਿਤਧਾਰੀ ਹੈ, ਉਹਨੂੰ ਮਾਰ ਦਿੱਤਾ ਜਾਵੇ। ਸੋ ਇਹ ਮੁਗਲੀਆ ਹਕੂਮਤ ਨੇ ਭਾਈ ਇਹ ਕਾਨੂੰਨ ਚਲਾਏ ਸਨ ਗੁਰੂ ਕੇ ਪੰਥ ਨੂੰ ਮਾਰਨ ਦੇ ਲਈ। ਉਸ ਧਰਤੀ ਉੱਤੇ ਜਾਬਰ ਤਾਂ ਬੜੇ ਪੈਦਾ ਹੋਏ, ਪਰ ਜਾਬਰਾਂ ਨੂੰ ਮਾਰਨ ਦੇ ਲਈ ਸੂਰਮੇ ਵੀ ਬੇਅੰਤ ਪੈਦਾ ਹੋਏ। ਜਕਰੀਆ ਖਾਨ ਉਹਨਾਂ ਸੂਰਮਿਆਂ ਬਾਰੇ ਦੱਸਦਾ ਹੈ, ਸਿੰਘ ਸਰਦਾਰਾਂ ਬਾਰੇ, ਕਹਿੰਦਾ nadir shah ਹੁਣ ਸੁਣ, ਉਹ ਸਿੰਘ ਕਿਹੋ ਜਿਹੇ ਨੇ। ਰਤਨ ਸਿੰਘ ਜੀ ਭੰਗੂ panth Parkash ਦੇ ਵਿੱਚ ਲਿਖਦੇ ਹਨ, ਕਹਿੰਦੇ ਹਨ ਕਿ ਤਬ ਖਾਨੂ ਨੇ ਐਸ ਬਖਾਨੀ, ਮੁਲਕ ਉਸੈ ਕੋ ਨਹੀਂ ਨਿਸ਼ਾਨੀ। ਉਹ ਜਿਹੜੇ ਸਿੰਘ ਹਨ ਭਾਈ, ਉਹਨਾਂ ਦੀ ਮੁਲਕ ਦੀ ਕੋਈ ਵੀ ਨਿਸ਼ਾਨੀ ਨਹੀਂ ਹੈ। ਹਨ ਸਾਰੀ ਧਰਤੀ ਦੇ ਵਾਰਸ ਹਨ ਉਹ। ਉਹ ਸਾਰੀ ਧਰਤੀ ਦੇ ਵਾਰਸ ਹੈ। ਉਹ ਇਹ ਨਹੀਂ ਕਹਿੰਦੇ ਕਿ ਸਾਡਾ ਇਹ, ਉਹ ਸਾਰੀ ਧਰਤੀ ਦੇ ਰਾਜੇ ਹਨ। ਖਾਲਸਾ ਹੋਵੇ ਖੁਦ ਖੁਦਾ, ਜਿਮ ਖੂਬੀ ਖੂਬ ਖੁਦਾਏ, ਆਣ ਨਾ ਮਾਨੇ ਆਣ ਕੀ, ਇੱਕ ਬਿਨ ਸੱਚੇ ਪਾਤਸ਼ਾਹੀ। ਇੱਕ ਅਕਾਲ ਪੁਰਖ ਤੋਂ ਡਰਦੇ ਹਨ, ਉਹ ਤੁਰਕਾਂ ਦੀ ਪਰਵਾਹ ਨਹੀਂ ਕਰਦੇ।
ਅੱਗੇ ਕਹਿੰਦੇ, ਖੜੇ ਸੋਵੇ ਉਹ ਚਲਤੇ ਖਾਹੇ, ਨਹਿ ਬੈਠੇ ਵ ਕਿਤੇ ਗਿਰਾਏ। ਉਹ ਦਰਖਤਾਂ ਦੇ ਨਾਲ ਢਾਸਣਾ ਲਾ ਕੇ ਖੜ੍ਹੇ ਖੜ੍ਹੇ ਸੋ ਜਾਂਦੇ ਹਨ। ਉਹ ਤੁਰਦੇ ਤੁਰਦੇ ਖਾ ਲੈਂਦੇ ਹਨ। ਘੋੜਿਆਂ ਦੀ ਕਾਠੀ 'ਤੇ ਦਿਨ ਹੈ ਤੇ ਰਾਤ ਹੈ। ਘੋੜਿਆਂ ਦੀ ਕਾਠੀ ਹੀ ਉਹਨਾਂ ਦੇ ਲਈ ਭਾਈ ਮਖਮਲ ਪਲੰਘ ਹੈ। ਘੋੜਿਆਂ ਦੀ ਕਾਠੀ 'ਤੇ ਹੀ ਉਹ ਸਿੰਘ ਸੋ ਜਾਂਦੇ ਹਨ। ਹਰ ਵੇਲੇ ਜੰਗ ਯੁੱਧ ਲੜਦੇ ਹਨ ਉਹ ਸਾਡੇ ਨਾਲ। ਉਹ ਕੋਈ ਪਿੰਡ ਦੇ ਵਿੱਚ ਟਿਕਾਣਾ ਕਰਕੇ ਨਹੀਂ ਰਹਿੰਦੇ, ਕੋਈ ਸ਼ਹਿਰ 'ਚ ਇਕੱਠੇ ਨਹੀਂ ਰਹਿੰਦੇ। ਮੈਂ ਦੱਸ ਦੇਵਾਂ, ਮੈਂ ਉਹਨਾਂ ਦੇ ਘਰ ਘਾਟ ਉਜਾੜ ਦਿੱਤੇ, ਮੈਂ ਉਹਨਾਂ ਦੇ ਪਿੰਡਾਂ ਦੇ ਪਿੰਡ ਤਬਾਹ ਕਰ ਦਿੱਤੇ। ਉਹ ਪਿੰਡਾਂ 'ਚ ਨਹੀਂ ਰਹਿੰਦੇ, ਘਰਾਂ 'ਚ ਨਹੀਂ, ਉਹ ਜੰਗਲਾਂ 'ਚ ਰਹਿੰਦੇ ਹਨ। ਨੂਨ ਘਿਰਤ ਕੋ ਸਵਾਦ ਨ ਜਾਣੇ, ਹਮ ਦੁੱਖ ਦੇਵੇ ਵਹਿ ਸੁਖ ਮਾਨੇ। ਉਹ ਲੂਣ ਦਾ ਸਵਾਦ ਨਹੀਂ ਜਾਣਦੇ, ਉਹਨਾਂ ਨੂੰ ਰੋਟੀ ਖਾਣ ਦਾ ਟਾਈਮ ਨਹੀਂ, ਉਹ ਸ਼ਾਹੀ ਭੋਜਨ ਨਹੀਂ ਖਾਂਦੇ, ਰੁੱਖਾਂ ਦੇ ਪੱਤੇ ਖਾ ਕੇ ਗੁਜ਼ਾਰੇ ਕਰਦੇ ਹਨ। ਜੰਗਲਾਂ ਦੇ ਵਿੱਚ ਸ਼ਿਕਾਰ ਕਰਦੇ, ਬੱਕਰੇ ਝਟਕੇ ਖਾਂਦੇ ਹਨ ਉਹ। ਅਸੀਂ ਉਹਨਾਂ ਨੂੰ ਦੁੱਖ ਦਿੰਦੇ ਹਾਂ। ਮੈਂ ਉਹਨਾਂ ਦੇ ਬੱਚੇ ਸ਼ਹੀਦ ਕਰ ਦਿੱਤੇ, ਉਹਨਾਂ ਦੀਆਂ ਮਾਈਆਂ, ਗਰਭਵਤੀ ਮਾਈਆਂ ਮਾਰ ਦਿੱਤੀਆਂ, ਉਹਨਾਂ ਦੀ ਨਸਲ ਕੁਸ਼ੀ ਕਰ ਦਿੱਤੀ। ਉਹ ਮੇਰੇ ਦੁੱਖਾਂ ਨੂੰ ਸੁੱਖ ਮੰਨਦੇ ਹਨ। ਉਹ ਕਹਿੰਦੇ ਇਹ ਸਾਡੀ ਸ਼ਹੀਦੀ ਹੈ। ਹਰ ਵੇਲੇ ਸ਼ਹੀਦੀ ਪਾਉਣ ਦੇ ਲਈ ਉਹ ਜਿਹੜੇ ਸੂਰਮੇ ਸਿੰਘ ਹਨ, ਉਹ ਹਰ ਵੇਲੇ ਸ਼ਹੀਦੀ ਲਈ ਅੱਗੇ ਅੱਗੇ ਨੱਠੇ ਰਹਿੰਦੇ ਹਨ। ਹਾੜ ਨ ਦਿਨ ਭਰ ਪੀਵੇ ਪਾਣੀ, ਸਿਆਲੇ ਰੱਖੇ ਨ ਅਗਨ ਨਿਸ਼ਾਨੀ। ਹਾੜ ਦਾ ਮਹੀਨਾ ਹੁੰਦਾ ਹੈ, ਕਹਿਰ ਦੀ ਗਰਮੀ ਹੁੰਦੀ ਹੈ, ਧਰਤੀ ਸੜ ਰਹੀ ਹੁੰਦੀ ਹੈ। ਉਹ ਜਿਹੜੇ ਸਿੰਘ ਹਨ ਭਾਈ, ਉਹ ਬਿਨ ਪਾਣੀ ਪੀਤਿਆਂ ਲੜਦੇ ਰਹਿੰਦੇ ਹਨ। ਇਹ ਪਰਵਾਹ ਨਹੀਂ ਕਰਦੇ ਕਿ ਅਸੀਂ ਇਕੱਲੇ ਹਾਂ, ਸਾਨੂੰ ਮਾਰ ਦਊਗੇ ਮੁਗਲ ਆ ਕੇ। ਨਾ, ਸਿਆਲ ਦੇ ਦਿਨ ਅੱਗ ਬਾਲਣ ਦਾ ਉਹਨਾਂ ਕੋਲ ਟਾਈਮ ਨਹੀਂ ਹੈ। ਮੇਰੇ ਸਿਪਾਹੀ ਉਹਨਾਂ ਦੇ ਪਿੱਛੇ ਪਿੱਛੇ ਤੇ ਉਹ ਅੱਗੇ ਅੱਗੇ ਦੌੜੇ ਰਹਿੰਦੇ ਹਨ। ਉਹ ਨਹ ਖਾਵੇ ਬਿਉ ਪੀਸਿਓ ਨਾਜ, ਲੜੈ ਬਹੁਤ ਬੈ ਕਰਕੇ ਭਾਜ। ਉਹ ਸਿੰਘ ਪੀਸਿਆ ਹੋਇਆ ਅਨਾਜ ਨਹੀਂ ਖਾਂਦੇ। ਜਕਰੀਆ ਖਾਨ ਦੱਸਦਾ ਹੈ ਨਾਦਰ ਨੂੰ, ਕਹਿੰਦਾ ਜਿਹਦੇ ਕੋਲ ਭਾਈ ਚੱਕੀ ਪੀਹਣ ਦਾ ਟਾਈਮ ਹੈ, ਉਹੀ ਭੋਜਨ ਖਾਵੇਗਾ। ਉਹ ਸਿੰਘ ਰੁੱਖਾਂ ਦਰਖਤਾਂ ਦੇ ਪੱਤੇ 'ਚ ਛਿੱਲੜ ਖਾ ਕੇ ਗੁਜ਼ਾਰਾ ਕਰਦੇ ਹਨ। ਉਹ ਜੰਗਲੀ ਸਾਗ ਪੱਕਾ ਕੱਚਾ ਖਾ ਲੈਂਦੇ ਹਨ ਤੇ ਉਹ ਭੱਜ ਭੱਜ ਕੇ ਲੜਦੇ ਹਨ ਸਾਡੇ ਨਾਲ। ਯੁੱਧ ਦੇ ਮੈਦਾਨ 'ਚ ਇਉਂ ਸ਼ਿਕਾਰ ਕਰਦੇ ਸਾਡਾ, ਜਿਵੇਂ ਚੀਤਾ ਸ਼ਿਕਾਰ 'ਤੇ ਪੈਂਦਾ ਹੈ। ਏਕ ਹੋਏ ਤਾਂ ਸੌ ਸੌ ਲਰੈ, ਮਰਨੇ ਤੇ ਵੇ ਮੂਲ ਨਾ ਡਰੈ। ਇੱਕ ਇੱਕ ਸਿੱਖ ਹਜ਼ਾਰ ਹਜ਼ਾਰ ਲੜਨ ਨੂੰ ਤਿਆਰ ਹੋ ਜਾਂਦਾ ਹੈ। ਉਹ ਇੱਕ ਸਿੱਖ 1.25 ਲੱਖ ਦੇ ਨਾਲ ਟੱਕਰ ਲੈਣ ਨੂੰ ਤਿਆਰ ਹੋ ਜਾਂਦਾ ਹੈ। ਇਹ ਜਕਰੀਆ ਖਾਂ ਕਹਿੰਦਾ ਹੈ, ਕਹਿੰਦਾ ਇਹਨਾਂ ਦਾ ਗੁਰੂ ਕਹਿ ਕੇ ਗਿਆ ਹੈ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ। ਕਹਿੰਦੇ 1.25 ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਰਹੇ ਚਾਉ ਉਨ ਮਰਨ ਕੋ, ਦੀਨ ਮਜ਼ਹਬ ਕੇ ਭਾਏ। ਕਹਿੰਦਾ ਇਹ ਜਿਹੜੇ ਸਿੱਖ ਹਨ, ਇਹ ਆਪਣੇ ਦੀਨ ਮਜ਼ਹਬ ਦੇ ਲਈ, ਗਊ ਗਰੀਬ ਦੀ ਰੱਖਿਆ ਦੇ ਲਈ, ਮੈਂ ਤੈਨੂੰ ਦੱਸ ਦੇਵਾਂ, ਇਹਨਾਂ ਦਾ ਇੱਕ ਗੁਰੂ ਹੋਇਆ ਹੈ, ਗੁਰੂ ਤੇਗ ਬਹਾਦਰ ਮਹਾਰਾਜ। ਉਹ ਸਿੱਖਾਂ ਦੇ ਗੁਰੂ ਨੇ ਭਾਈ ਸਨਾਤਨ ਹਿੰਦੂ ਧਰਮ ਦੀ ਰੱਖਿਆ ਦੇ ਲਈ ਆਪਣਾ ਸੀਸ ਦੇ ਦਿੱਤਾ। ਇਹ ਗਊ ਗਰੀਬ ਦੀ ਰੱਖਿਆ ਦੇ ਲਈ, ਮਜ਼ਲੂਮਾਂ ਦੀ ਰੱਖਿਆ ਦੇ ਲਈ ਇਹ ਲੜਦੇ ਰਹਿੰਦੇ ਹਨ। ਇਹ ਬੈਰ ਮੇਰਾ ਇਹਦੇ ਨਾਲ ਅੱਜ ਨਹੀਂ, ਇਹ ਗੁਰੂ ਨਾਨਕ ਦੇਵ ਜੀ ਦੇ ਸਮੇਂ ਤੋਂ ਭਾਈ ਬੈਰ ਚੱਲਦਾ ਆ ਰਿਹਾ ਹੈ ਬਾਬਰ ਦੇ ਨਾਲ। ਹਮ ਮਾਰਤ ਮਾਰਤ ਉਨ ਥੱਕ ਗਏ, ਓਏ ਘਟਤ ਨ ਕਿਤਹੂੰ ਦਾਏ। ਮੈਂ ਉਹਨਾਂ ਨੂੰ ਮਾਰਦਾ ਮਾਰਦਾ ਥੱਕ ਗਿਆ ਹਾਂ ਸਿੱਖਾਂ ਨੂੰ, ਮੈਂ ਖਾਲਸੇ ਨੂੰ ਮਾਰਦਾ ਮਾਰਦਾ ਥੱਕ ਗਿਆ। ਮੇਰੇ ਉਹਨਾਂ ਨੇ ਕਈ ਜਰਨੈਲ ਮਾਰ ਦਿੱਤੇ, ਉਹ ਭਾਈ ਉਹ ਨਹੀਂ ਮਰਦੇ। ਜਿੰਨੀਆਂ ਬੂੰਦਾਂ ਖੂਨ ਦੀਆਂ ਧਰਤੀਆਂ 'ਤੇ ਉਹਨਾਂ ਦੀ ਡੁੱਲਦੀ ਹੈ, ਉਤਨੇ ਹੋਰ ਬੇਅੰਤ ਸੂਰਮੇ ਪੈਦਾ ਹੁੰਦੇ ਹਨ। ਅਸੀਂ ਮਾਰਦੇ ਮਾਰਦੇ ਥੱਕ ਗਏ ਹਾਂ, ਉਹ ਘਟਣ 'ਤੇ ਨਹੀਂ ਆਉਂਦੇ। ਫਿਰ ਜਦੋਂ ਇਤਨਾ ਭੇਦ ਦੇ ਦਿੱਤਾ ਨਾਦਰ ਨੂੰ, ਤੇ ਨਾਦਰ ਅੱਗੇ ਪੁੱਛਦਾ ਹੈ, ਫਿਰ ਨਾਦਰ ਖਾਨੂ ਪੁੱਛਿਓ ਬਹਿ ਉਮਤ ਕੇ ਪੀਰ। ਨਾਦਰ ਪੁੱਛਦਾ ਹੈ, ਉਹ ਕਿਹੜੇ ਖੁਦਾ ਨੂੰ ਮੰਨਦੇ ਹਨ, ਕਿਹੜੇ ਪਰਮਾਤਮਾ ਨੂੰ ਮੰਨਦੇ ਹਨ ਕਿ ਇਤਨੀ ਉਹਨਾਂ 'ਚ ਸ਼ਕਤੀ ਆਈ ਹੈ। ਤੇ ਅੱਗੇ ਜ਼ਕਰੀਆ ਖਾਂ ਕਹਿੰਦਾ ਹੈ, ਤਬ ਖਾਨੂ ਨੇ ਸਭ ਕਹਿਓ ਗੁਰੂ ਨਾਨਕ ਕੋ ਪ੍ਰਕਾਸ਼। ਜ਼ਕਰੀਆ ਕਹਿੰਦਾ ਹੈ, ਕਹਿੰਦਾ ਉਹ ਇੱਕ ਨਾਨਕ ਪੀਰ ਨੂੰ ਮੰਨਦੇ ਹਨ। ਅੱਜ ਤੋਂ 250 ਸਾਲ ਪਹਿਲਾਂ ਇੱਕ ਪੰਜਾਬ ਦੀ ਧਰਤੀ 'ਤੇ ਇੱਕ ਫਕੀਰ ਪੈਦਾ ਹੋਇਆ ਹੈ, ਜਿਹਦਾ ਨਾਮ ਹੈ ਨਾਨਕ ਫਕੀਰ। ਉਹਨੂੰ ਹਿੰਦੂ ਵੀ ਮੰਨਦੇ ਹਨ, ਉਹਨੂੰ ਮੁਸਲਮਾਨ ਵੀ ਮੰਨਦੇ ਹਨ। ਕਰਾਮਾਤ ਭੀ ਬਹੁ ਕਰੀ ਜਨਮ ਸਾਖੀ ਪਾਕ। ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਭਾਈ ਸਾਖੀ ਮੰਗਾਈ ਜਾਂਦੀ ਹੈ ਤੇ ਸਾਰਾ ਕੁਝ ਦੱਸਿਆ ਹੈ, ਸਾਰੀ ਕਰਾਮਾਤ ਦੱਸੀ ਹੈ ਗੁਰੂ ਨਾਨਕ ਮਹਾਰਾਜ ਦੀ, ਕਿਵੇਂ ਉਹਨਾਂ ਨੇ ਭਾਈ ਮੱਕਾ ਘੁਮਾ ਦਿੱਤਾ ਸੀ। ਸੋ ਇਹ ਜਿਹੜੀ ਤਾਕਤ ਹੈ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖੰਡੇ ਬਾਟੇ ਦੀ ਪੋਹਲ 'ਚ ਦਿੱਤੀ ਹੈ। ਖੰਡੇ ਬਾਟੇ ਦਾ ਅੰਮ੍ਰਿਤ ਪੀ ਕੇ ਭਾਈ ਸਿੰਘਾਂ ਨੇ ਬੜੀਆਂ ਬੜੀਆਂ ਹਕੂਮਤਾਂ ਦੇ ਨਾਲ ਟੱਕਰ ਲਈ ਹੈ। ਉਹ ਹਕੂਮਤਾਂ ਨੂੰ ਧੂੜ ਵਿੱਚ ਮਿਲਾ ਕੇ ਰੱਖ ਦਿੱਤਾ ਗੁਰੂ ਕੇ ਖਾਲਸੇ ਨੇ। ਸੋ ਇਤਨੀ ਸ਼ਕਤੀ ਦੇਣ ਵਾਲਾ, ਸਾਰੀ ਖੰਡਾਂ ਬ੍ਰਹਮੰਡਾਂ ਦੀ ਤਾਕਤ ਦੇਣ ਵਾਲਾ ਗੁਰੂ ਗੋਬਿੰਦ ਸਿੰਘ ਮਹਾਰਾਜ ਹੈ। ਆਓ ਭਾਈ ਰਲ ਕੇ ਅਸੀਂ ਜੈਕਾਰਾ ਗਜਾਈਏ, ਗੱਜ ਕੇ ਗਜਾਵੇ, ਨਿਹਾਲ ਹੋ ਜਾਵੇ, ਗੁਰੂ ਕਲਗੀਧਰ ਮਹਾਰਾਜ ਜੀ ਦੇ ਮਨ ਨੂੰ ਭਾਵੇ। ਸਤਿ ਸ਼੍ਰੀ ਅਕਾਲ।